ਅੱਜ ਹੁਣ ਅਸੀਂ ਸ਼ੁਰੂ ਕਰਤਾ, ਕੱਲ੍ਹ ਦੇ ਲੱਗੇ ਸਬਜ਼ੀ ਨੂੰ ਹਨਾ ਆਪਾਂ। ਤੇ ਅੱਜ ਆਪਾਂ ਲਸਣ ਲਾਉਣ ਡਏ, ਕੱਲ੍ਹ ਅੱਧਾ ਲੱਗ ਗਿਆ, ਅੱਧਾ ਅੱਜ।
ਤੇ ਪਤਾ ਗੱਲ ਕੀ ਆ ਬਾਬਾ ਜੀ, ਇਹ ਜਿਹੜੀ ਦੁਨੀਆ ਨਾ, ਇਹਨੂੰ ਵਿਖਾਵੇ ਨੇ ਮਾਰ ਲਿਆ।
ਗੱਲ ਪੱਕੀ ਆ।
ਹਰੇਕ ਬੰਦਾ ਆਂਹਦਾ ਵੀ ਮੈਂ ਕੋਈ ਚੀਜ਼ ਲਈ ਹੋਵੇ, ਘਰ ਬਣਾਇਆ ਹੋਵੇ ਤੇ ਮੈਂ ਵਿਖਾਵਾਂ। ਹਰੇਕ ਬੰਦਾ, ਕੋਈ ਬੰਦਾ ਨਹੀਂ ਆਂਹਦਾ ਵੀ ਮੈਂ, ਭਾਵੇਂ ਮੈਂ ਹੀ ਆ, ਮੈਂ ਆਪ ਨੂੰ ਵਿੱਚ ਲਿਆਉਣਾ ਵਾ, ਇਹ ਨਹੀਂ ਵੀ ਮੈਂ ਬਾਹਰ ਨਿਕਲਦਾ।
ਤੇ ਹੋਰ ਖਾਣੀਆਂ ਤੇ
ਕੋਈ ਚੀਜ਼ ਲਿਆਂਦੀ ਜਾਂ ਮੈਂ ਘਰ ਬਣਾਇਆ ਨਾ, ਤੇ ਮੇਰੇ ਦਿਲ 'ਚ ਇਹ ਹੋਣੀ ਵੀ ਯਾਰ ਕਿਤੇ
ਖਾਣੀਆਂ ਤੇ ਦੋ ਰੋਟੀਆਂ ਹੀ ਹੁੰਦੀਆਂ।
ਕਰਾਂ ਪ੍ਰੋਗਰਾਮ ਤੇ ਭੈਣ ਭਰਾ ਆਉਣ। ਅੱਛਾ, ਉਹ ਕਰ ਲੈਣਾ, ਉਹ ਜਦੋਂ ਕੰਮ ਨਿੱਠ ਲਿਆ, ਆਪਾਂ ਰੱਖ ਲਿਆ ਤੇ ਆਪਾਂ ਹੁਣ ਲੈ ਵੀ ਇਹਨੂੰ ਕੰਮ ਨੂੰ ਕਰਨਾ, ਉਹ ਤੇ ਮੁੜ ਕੇ ਭਾਵੇਂ ਖਰਚਾ ਆ ਜੇ 30 40,000 ਆ ਜੇ, 50 ਆ ਜੇ, ਉਹ ਆਪਾਂ ਨੂੰ ਕਰਨਾ ਪੈਣਾ।
ਕਰ ਆਏ ਸਪਰੇ? ਕਿ ਕਰਨੀ ਏ?
ਉਹ ਜਿਹੜਾ ਫਿਰ ਉਹ ਕਰਨਾ ਤੇ ਚਲੋ ਮਾਲਕ ਨੇ ਹੁੰਦਾ ਉਸ ਟਾਈਮ ਤੇ। ਤੇ ਆਪਾਂ ਨੂੰ ਫਿਰ ਖਰਚਾ ਜਿੰਨਾ ਵੀ ਆ ਜੇ, ਉਹ ਆਪਾਂ ਨੂੰ ਕਰਨਾ ਪੈਣਾ।
ਸਹੀ ਆ।
ਜਦੋਂ ਆਪਾਂ ਪ੍ਰੋਗਰਾਮ ਕੋਈ
ਸਾਦੇ ਵਿਆਹ, ਸਾਦੇ ਭੋਗ ਹੋਣ ਤੇ ਬੰਦੇ ਆਪੇ ਔਖੇ ਘੱਟ ਹੋਣ।
ਯਾਰ ਕੁੜੀ ਹੋਵੇ ਅਮਲੀ ਘਰ 'ਚ।
ਓ ਸਰੋਂ।
ਯਾਰ, ਲੱਖਾਂ ਨਾਲ ਪੈਸੇ ਆਉਂਦੇ।
ਓਏ, ਕਰੋੜਾਂ ਨਾਲ ਰੁਪਈਆ ਫੇਸਬੁੱਕ ਤੇ ਆਉਣ ਡਿਆ ਹਨਾ।
ਜਿਹੜੇ ਨੋਟ ਕਮਾਉਣ ਡਿਆ ਤੇ ਇਹਦਾ ਆਪਾਂ ਨੂੰ ਉਸ ਤਰ੍ਹਾਂ
ਇਹ ਤਾਂ ਮੈਂ ਤੁਹਾਨੂੰ ਬਣਾਉਣ ਡਿਆ ਵਾਂ ਵੀ ਇਹ ਵੀ ਨਾ ਚੈਨਲ ਬਣਾ ਲੈਣ। ਜਿੰਨੇ ਜ਼ਿਆਦੇ ਚੈਨਲ ਬਣ ਗਏ, ਫਿਰ ਮੇਰੇ ਪੈਸੇ ਘਟ ਜਾਣੇ ਆ। ਚੈਨਲਾਂ ਦੇ ਸਿਰ ਤੇ ਹੀ ਪੈਸੇ ਲੈਣ ਲੱਗੇ ਓ। ਖੈਰ ਕੀ ਮੈਨੂੰ ਜਿਹਦਾ ਰਿਪੇਅਰ ਹੀ ਲੰਮੀ ਹੋ ਜਾਣੀ ਬੰਦਿਆਂ ਦੀ।
ਉਹਨੇ ਬੰਦਾ ਹੀ ਪਹਿਲਾਂ ਰੱਖ ਲਿਆ, ਉਹ ਘੋੜਾ ਜਿਹਨੂੰ ਹੁੰਦੇ।
ਉਹਦੀ ਸਾਲ ਦੀ ਗਰੰਟੀ ਦਿੰਦੇ ਸੀ ਉਸ ਤਰ੍ਹਾਂ।
ਉਹਦਾ ਸਿਸਟਮ ਨਾ ਆਊਟ ਆ।
ਹਾਂ, ਖੋਲ ਤੂੰ ਹਲਕੀਆਂ ਹਲਕੀਆਂ। ਨਹੀਂ, ਕਿੱਦਾਂ ਸਮਾਨ ਨਹੀਂ ਮਿਲਦਾ, ਕੀ ਹਿਸਾਬ? ਆਵੇ ਆਪਣਾ ਵੀਰ ਪੱਠਿਆਂ ਵਾਲਾ ਆਇਆ ਅੱਜ। ਕੀ ਕਰਨਾ ਇਹਨੂੰ? ਸਾਰੇ ਖੋਲ੍ਹਣੇ ਨਾ। ਤੇ ਨਿਗਾਹ ਵੀ ਰੱਖੋ ਕਿਹੜਾ ਤਵਾ ਕਿੱਦਾਂ ਲੱਗਣਾ ਮੇਰੇ ਵੀਰ ਜੋਦੇ। ਨਿਗਾਹ ਵੀ ਰੱਖਿਓ ਤਵਿਆਂ ਦਾ। ਆਹੋ। ਜੋੜਾ ਜੋੜਾ ਰੱਖੀ ਜਾਓ ਨਾ, ਜਿਹੜਾ ਜਿਹੜਾ ਕੱਢਿਆ ਵਾ। ਹੈਂ? ਤੁਹਾਡਾ ਕੀ ਇਰਾਦਾ, ਸਾਰੇ ਖੋਲ੍ਹ ਕੇ?
ਮੇਲੇ ਦਾ ਵਲੌਗ ਪਾਇਆ ਨੀ?
ਉਹ ਬਣਿਆ, ਪਾਇਆ ਤਾਂ ਹੈਗਾ, ਪਰ ਕਿਸੇ ਨੇ ਪਸੰਦ ਨਹੀਂ ਕੀਤਾ।
ਹੈਂ ਓਏ, ਓਹੋ ਬੈਰਿੰਗ ਖੋਲ੍ਹੋ ਤੇ ਉਹ ਸੈੱਟ ਕਰਕੇ ਠੋਕੀ ਜਾਓ। ਚਲੇ ਚੱਲਿਆ ਓਏ। ਆਹੋ, ਤੇ ਇੱਕ ਬੰਨੇ ਲੱਗੀ ਜਾਓ, ਇੱਕ ਬੰਨੇ ਸੈੱਟ ਕਰਦੇ ਜਾਓ। ਕੀ ਕਰਨਾ ਖੋਲ੍ਹ ਖੋਲ੍ਹ ਕੇ, ਤਵੇ ਕੱਢਣ ਦੀ ਲੋੜ ਈ ਨਹੀਂ। ਨਾਲੇ ਤੁਹਾਨੂੰ ਥਾਂ ਮਿਲਦਾ ਜਾਊ, ਇੱਕ ਬੰਨੇ ਤੁਰੇ ਜਾਓ। ਸਾਫ਼ ਦਾ ਨਹੀਂ ਕੋਈ ਚੱਕਰ। ਤੇ ਇੱਕ ਮੇਰਾ ਵੀਰ ਜਿਹੜਾ ਨਟ ਹੁਣ ਕੱਸਣਾ, ਉਹਨੂੰ ਗਰੀਸ ਲਾ ਕੇ ਕੱਸਣੀ ਆ, ਕਿਉਂਕਿ ਤੁਹਾਨੂੰ ਪਤਾ ਹੁਣ ਕਿੰਨੇ ਔਖੇ ਖੋਲ੍ਹਣ ਡਿਆ ਤੂੰ ਨਟ। ਕਿੱਥੇ ਯਾਰ ਸੌਖੇ ਖੁੱਲ੍ਹਦੇ ਆ, ਮੈਨੂੰ ਪਤਾ ਨਾ, ਮੈਂ ਵੀ ਖੋਲ੍ਹਦਾ ਰਿਹਾ। ਫਿਰ ਗਰੀਸ ਨਾ ਲਾਈਂ, ਫਿਰ ਐਂ ਕਰੀਂ ਪਾਣੀ ਲਾ ਕੱਸੀ, ਜਗਾਲ ਪੈਂਦਾ ਜਾਵੇ। ਵੇਖ ਲਾ, ਪੁੱਠੀ ਗੱਲ ਕਰਨੀ ਇਹਨੇ ਜਦੋਂ ਕਰਨੀ, ਇਹਨੂੰ ਕੋਈ ਚੀਜ਼ ਪੁੱਛਣੀ ਨਾ, ਇਹਨੇ ਕਰਨੀ ਪੁੱਠੀ ਗੱਲ। ਕਾਰਜ ਭਾਜੀ ਵੀ ਅੱਜ ਲੱਗੇ ਸਾਡੇ। ਅਸੀਂ ਹੁਣ ਮੱਕੀ ਦੇ ਵਿੱਚ ਮਸ਼ੀਨ ਹਿਸਾਬ ਨਾਲ ਸਾਰੀ ਜਗਾਲ ਪੈ ਗਿਆ ਅੰਦਰ, ਸਾਰੇ ਪ੍ਰਾਈਮਰ ਮਾਰਦਾ ਬੁਰਸ਼ਾਂ ਨਾਲ। ਵਿੱਕੀ ਭਾਈ ਆਪ ਆਏ ਨਾਲ ਅੱਜ ਵਿੱਕੀ, ਹਨਾ ਵਿੱਕੀ? ਵਿੱਕੀ ਨੂੰ ਕੰਮ ਸਿਖਾ ਦੇਣਾ ਐਤਕੀਂ। ਇਹ ਆ ਪ੍ਰਾਈਮਰ ਐ, ਕਿਤੇ ਗੁੱਠ ਗੱਠ ਨਹੀਂ ਛੱਡੀ। ਨਹੀਂ ਜੇ ਪ੍ਰਾਈਮਰ ਨਾ ਮਾਰਦੇ ਫਿਰ ਗਲ ਜਾਣੀ। ਸਿਰਫ 2 ਲੀਟਰ ਪ੍ਰਾਈਮਰ ਲੱਗਾ, ਖੇਚਲ ਈ ਆ। ਤੇ ਮੇਰੇ ਵੀਰ ਜਦੋਂ ਕਿਤੇ ਰਿਪੇਅਰ ਤੇ ਖੋਲ੍ਹਦੇ ਆ, ਜੇ ਤੇ ਮਸ਼ੀਨ ਨਹੀਂ ਵੇਚਣੀ ਤੇ ਫੇਰ ਜਿਹੜਾ ਵਾ ਇਸ ਤਰ੍ਹਾਂ ਰੰਗ ਰੁੰਗ ਵੱਜੇ ਤੇ ਸਾਧਨ ਬਚਿਆ ਰਹਿੰਦਾ। ਉਧਰ ਆਪਣੇ ਵੀਰ ਗੁੱਸਾ ਕਰਨ ਡਏ ਆ। ਮੈਂ ਆਇਆ ਉਹਨਾਂ ਦਾ ਨਾ ਮਾੜਾ ਜਿਹਾ ਦਿਖਾਵਾਂ, ਗੁੱਸਾ ਕਰਨ ਡਏ ਯਾਰ। ਤੇ ਸਬਜ਼ੀ ਲਾਉਣ ਵਾਲੇ ਬੰਦੇ ਸਬਜ਼ੀ ਲਾਉਣ ਡਏ ਅੱਜ। 575 ਦੀ ਸ਼ੋਅ ਕਰਾਈ ਸਿੱਧੀ। ਦੋ ਵੀਰ ਆਪਣੇ। ਹੁਣ ਰਿਪੇਅਰਾਂ ਚੱਲਣ ਡਈਆਂ, ਫੇਰ ਮਾਰਦੇ ਝਾੜੂ ਝੂੜੂ। ਐਤਕੀਂ ਇੱਧਰ ਵੀ ਸਾਰੇ ਇੱਟਾਂ ਲਾ ਕੇ ਫੜ ਬਣਾ ਦੇਣਾ। ਅੱਜ ਤੁਹਾਨੂੰ ਮੈਂ ਆਪਦਾ ਫੈਨ ਦਿਖਾਉਣਾ, ਇੱਕ ਮੇਰਾ ਫੈਨ ਵੀ ਆ ਜਿਹੜਾ ਵੀਡੀਓ ਵੇਂਹਦਾ ਤੇ ਲਾਈਕ ਵੀ ਕਰਦਾ। ਹੁਣ ਦੱਸ ਫਿਰ ਤੂੰ, ਤੂੰ ਮੇਰੀਆਂ ਵੀਡੀਓ ਵੇਹਨਾ? ਉਰੇ ਲਾਗੇ ਆ ਮੇਰੇ। ਕੱਲ੍ਹ ਸਬਜ਼ੀ ਦੀ ਤਿਆਰੀ ਕੀਤੀ ਤੇ ਫੇਰ ਮਾੜਾ ਜਿਹਾ ਮੀਂਹ ਪੈ ਗਿਆ। ਹੈਂ? ਤੇ ਆਹ ਵੇਖ ਲਓ। ਹਾਂ, ਕਿੰਨੀਆਂ ਵੀਡੀਓ ਮੇਰੀਆਂ ਵੇਹਨਾ ਨਾ ਦੱਸ ਪਹਿਲਾਂ, ਪਹਿਲਾਂ ਤੇਰੇ ਨਾਲ ਗੱਲ ਕਰਨੀ ਆ ਮੈਂ। ਸਾਰੀਆਂ ਵੀਡੀਓ ਵੇਹਨਾ ਵਾ?
ਨਹੀਂ, ਤਿੰਨ ਈ ਵੇਖ, ਇੱਕ ਈ।
ਇੱਕ ਈ ਵੇਖੀ ਆ?
ਹਾਂ।
ਚੱਲ ਫੇਰ ਤੇ ਠੀਕ ਆ ਤੇ।
ਫੇਰ ਤਿੰਨ ਨਹੀਂ ਹੈ, ਤੂੰ ਤਿੰਨ ਭੇਜੀਆਂ ਨਹੀਂ।
ਮੈਂ ਆਈਆਂ ਵਾਂ ਤੇਰੇ, ਫਿਰ ਬੈਲ ਆਈਕਨ ਦਬਾ ਦਾ, ਸਾਰੀਆਂ ਆਉਣਗੀਆਂ। ਤੇ ਉਹ ਪਰਲੇ ਬੰਨੇ।
ਚਾਚਾ ਭੇਜ ਦਿਆ ਕਰ।
ਭੇਜਣੀ।
ਭੇਜ ਦਿਆ ਕਰੂੰਗਾ ਤੈਨੂੰ।
ਨਹੀਂ ਭੇਜਣੀ।
ਹਾਂ।
ਮੈਂ ਤੈਨੂੰ ਫੋਟੋ ਭੇਜਿਆ ਕਰੂੰ।
ਚੱਲ ਠੀਕ, ਭੇਜ ਦਿਆ ਕਰ। ਚੰਗਾ, ਵੀਡੀਓ ਬਣਾ ਕੇ ਪਾ ਦਿਆ ਕਰ, ਆਪਾਂ ਪਾ ਦਿਆ ਕਰਾਂਗੇ। ਉਹ ਸਾਗ ਵਾਸਤੇ ਸਰ੍ਹੋਂ ਬੀਜੀ ਤੇ ਆਹ
ਬਹੁਤ ਵਧੀਆ।
ਲਸਣ ਦੀ ਤਿਆਰੀ, ਅੰਗਰੇਜ਼ ਤੇ ਰਾਣਾ।
ਇਹ ਸੰਧੂ ਸਾਹਿਬ, ਤੁਹਾਡੇ ਨਾਲ ਇੱਕ ਅਸੀਂ ਕੋਈ ਬੋਲ ਸਾਂਝਾ ਕਰ ਸਕਦੇ ਹਾਂ ਜੀ?
ਲੈ ਜੀ, ਕਰੋ, ਜ਼ਰੂਰ ਕਰੋ ਜੀ।
ਇਹ ਜਿਹੜੀ ਲਸਣ ਦੀ ਖੇਤੀ ਅਸੀਂ ਕਰਦੇ ਹਾਂ, ਇਹ ਕਿਉਂ ਕਰਦੇ ਹਾਂ?
ਹਾਂ।
ਅਸੀਂ ਕਰਦੇ ਹਾਂ ਜੀ, ਸਭ ਤੋਂ ਬਿਹਤਰ ਤੇ ਪੁਰਾਣੇ ਬਜ਼ੁਰਗ ਆਂਹਦੇ ਹੁੰਦੇ ਸੀ ਵੀ ਜਿਹੜਾ ਲਸਣ ਖਾਣ ਵਾਲਾ ਬੰਦਾ ਉਹ ਗਿੱਟਿਆਂ ਗੋਡਿਆਂ ਤੋਂ ਕਾਮਯਾਬ ਰਹਿੰਦਾ।
ਹਾਂ।
ਤੇ ਦੂਜੇ ਨੰਬਰ ਤੇ ਜੀ ਜਿਹੜੀ ਇਹਦੇ ਵਿੱਚ ਚਿਕਨਾਹਟ ਹੁੰਦੀ ਆ ਤੇ ਗੋਡਿਆਂ ਤੋਂ ਵੀ ਸਹੀ ਰਹਿੰਦਾ, ਤੇ ਦੂਜੇ ਨੰਬਰ ਤੇ ਇਹ ਬੇਨਤੀ ਆ ਵੀ ਇਹ ਵਾਈ ਵੂਈ ਬੰਦੇ ਦੀ ਮਾਰ ਛੱਡਦਾ ਵਾ।
ਇਹ ਤੇ ਗੱਲ ਹੈਗੀ ਯਾਰ। ਨਾਲੇ ਘਰ ਦਾ ਲਾਇਆ ਹੋਵੇ ਨਾ ਰਾਣੇ, ਜਿਸ ਤਰ੍ਹਾਂ ਹੁਣ ਆਪਾਂ ਇਹਨੂੰ ਰੂੜੀ ਪਾਉਂਦੇ ਆ ਤੇ ਗੰਡੋਆ ਖਾਦ ਜਿਹੜੀ ਆਪਾਂ ਤਿਆਰ ਕੀਤੀ ਆ, ਉਹ ਵਿੱਚ ਪਾਉਂਦੇ ਆ ਤੇ ਵੇਖ ਲਾ ਇਹਨੂੰ ਆਪਾਂ ਖਾਦ ਬਹੁਤ ਘੱਟ, ਯੂਰੀਆ ਯਾਰੀਆ ਨਹੀਂ ਅਸੀਂ ਪਾਉਂਦੇ। ਆਹ ਸਾਰਾ ਥਾਂ ਜਿਹੜਾ ਆਪਾਂ ਹੁਣ ਪਹਿਲਾਂ ਗਰਮੀਆਂ ਵਾਲੀ ਸਬਜ਼ੀ ਖਾਧੀ ਆ, ਹੁਣ ਆਪਾਂ ਇਹਦੇ ਤੋਂ ਸਿਆਲਾਂ ਵਾਲੀ ਸਬਜ਼ੀ। ਇੱਕ, ਦੋ, ਤਿੰਨ ਤੇ ਚਾਰ, ਆਹ ਚਾਰ ਕਿਆਰੀਆਂ ਲਸਣ ਦੀਆਂ। ਤੇ ਉਧਰ ਕਿਹੜੀ ਕਿਹੜੀ ਲੱਗ ਗਈ ਹੁਣ?
ਮੂਲੀਆਂ, ਗਾਜਰ।
ਹਾਂ।
ਧਨੀਆ, ਪਾਲਕ।
ਸਾਰੀ ਆਹ ਜਿਹੜੀਆਂ ਖੇਲੀਆਂ ਬਣਾਈਆਂ, ਇਹ ਚ ਕੀ ਲਾਇਆ?
ਖੇਲੀਆਂ ਦੇ ਉੱਤੇ ਲਾਇਆ ਜੀ ਇਹ ਆਪਣਾ।
ਨਹੀਂ, ਆਹ ਕੀ ਆ? ਇਹ ਵੀ ਲਸਣ? ਗੰਢੀ, ਗੰਢੀ, ਇਹ ਤੇ ਗੰਢੀ ਆ। ਮੈਂ ਤਾਂ ਏਦਾਂ, ਮੈਂ ਤੇ ਰਿਹਾ ਯਾਰ ਹੁਣ ਸ਼ਹਿਰ ਸ਼ੂਰ 2-4 ਦਿਨ, ਸਬਜ਼ੀ ਲਾਗੇ ਨਹੀਂ ਲਵਾਈ ਗਈ। ਇਹਨਾਂ ਵੀਰਾਂ ਨੇ ਲਾਈ ਆ ਪੱਕੀ ਸਬਜ਼ੀ। ਉਹ ਨਾਲ ਬਤਾਊਆਂ ਦੇ ਬੂਟੇ ਲੱਗੇ ਆਪਣੇ ਤੇ ਸਾਰੀ ਸਬਜ਼ੀ ਇੱਕ ਵਾਰ ਲਾ ਤੀ ਆ। ਗੋਭੀ ਵੀ ਤੁਹਾਨੂੰ ਉਦਣ ਦਿਖਾਈ ਸੀ ਤੇ ਆਹ ਹਲਦੀ। ਓਦਾਂ ਇੱਕ ਗੱਲ ਵੇਖੀ ਆਪਾਂ ਯਾਰ, ਉਹ ਜਿਹੜੀ ਅਰਬੀ ਬੂਟਿਆਂ ਥੱਲੇ ਵੜੀ ਹੋਈ ਹੈ ਨਾ। ਨਹੀਂ, ਬੂਟੇ ਥੱਲੇ ਜ਼ਿਆਦੀ ਹੋਈ, ਗਾਂਹ ਨੂੰ ਬੂਟਿਆਂ ਥੱਲੇ ਲਾਇਆ ਕਰੀਏ ਉਹਨੂੰ। ਉਹ ਵੇ ਜਿੰਨੀ ਜਿੰਨੀ ਬੂਟਿਆਂ ਦੇ ਥੱਲੇ ਲੱਗੀ ਨਾ, ਉਹ ਕਿੱਡੀ ਵਧੀਆ ਵਾ। ਆਹੋ, ਹਲਦੀ ਵੀ ਤੇ ਇਹ ਵੀ, ਨਾਲੇ ਆਪਣੇ ਆਪ ਦੇ ਤੇ ਬੂਟੇ ਆ। ਆਹ ਪੇਠੇ ਆ, ਆਹ ਕਿੱਡੇ ਕਿੱਡੇ ਹੋਏ ਪਏ। ਇਹ ਰੇਤ ਤੇ ਚੜ੍ਹਾਈ ਵੱਲ। ਆਵੇ ਨਾ, ਤੁਸੀਂ ਇੱਕ ਤਜਰਬਾ ਵੇਖਿਓ, ਜਿਹੜੀ ਆਵੇ ਬੂਟੇ ਦੇ ਘੇਰੇ ਘੇਰੇ ਆ ਅਰਬੀ, ਉਹ ਤੇ ਬਹੁਤ ਜ਼ਿਆਦੀ ਮੱਛਰੀ ਆ। ਸਗੋਂ ਬੂਟੇ ਤੋਂ ਬਗੈਰ ਵਾਲੀ ਜਿਹੜੀ ਆ ਘੱਟ ਮੱਛਰੀ। ਗਾਂਹ ਨੂੰ ਲਾਇਆ ਕਰਾਂਗੇ।
ਹੁਣ ਡਰੈਗਨ ਫਰੂਟ ਆਪਣਾ ਜਿਹੜਾ ਵਾ ਹਿਸਾਬ ਨਾਲ ਤਿਆਰ ਹੋ ਜਾਣਾ। ਹੁਣ ਇਹਦੇ ਉੱਤੇ ਲਾਉਣੇ ਆ ਉਹ ਟਾਇਰ ਟੂਰ ਜੇ ਜਾਂ ਸਕੰਜੇ ਬਣਾ ਕੇ ਲਿਆਉਣੇ ਆ। ਅੰਜੀਰ ਵੀ ਬਹੁਤ ਵਧੀਆ, ਡੈਡੀ ਨੇ ਘਰੇ ਉਹ ਜਿਸ ਤਰ੍ਹਾਂ ਆਪਾਂ ਨੂੰ ਪੈਕਟਾਂ ਦੇ ਵਿੱਚ ਮਿਲਦਾ, ਉਸ ਹਿਸਾਬ ਨਾਲ ਬਣਾਈ ਆ। ਤੇ ਅਸੀਂ ਵੇਖਣ ਡਏ ਜਿੱਦਣ ਮੀਂਹ ਪਿਆ ਸੀ, ਇੰਨੇ ਜ਼ਿਆਦੇ ਗੰਡੋਏ ਸੀ ਨਾ ਇਹਨਾਂ ਬੂਟਿਆਂ ਥੱਲੇ, ਬਹੁਤ ਹੀ ਜ਼ਿਆਦੇ। ਹੁਣ ਇਹਦੇ ਥੱਲੇ ਆਪਾਂ ਬੈੱਡ ਬਣਾ ਕੇ ਤੇ ਕੰਪੋਸਟ ਖਾਦ ਜਿਹੜੀ ਆ, ਜਿਹਨੂੰ ਆਪਾਂ ਗੰਡੋਇਆਂ ਵਾਲੀ ਖਾਦ ਆਖ ਦਿੰਦੇ, ਉਹ ਤਿਆਰ ਕਰਨ ਦਾ ਇਰਾਦਾ। ਉਹ ਇਹਨਾਂ ਬੂਟਿਆਂ ਥੱਲੇ ਬੈੱਡ ਬਣਾ ਕੇ ਜਾਂ ਸਾਈਡ ਤੇ 4 ਫੁੱਟੇ ਬੈੱਡ ਬਣਾ ਕੇ ਨਾ ਤੇ ਸਾਰੀ ਤਿਆਰ ਕਰਦੇ। ਇਹਨਾਂ ਬੂਟਿਆਂ ਨੂੰ ਤੇ ਸਬਜ਼ੀ ਨੂੰ ਸਿਰਫ ਰੂੜੀ ਤੇ ਅਸੀਂ ਸਾਂਭਿਆ ਵਾ ਵੀ ਯਾਰ ਚਲੋ ਇੰਨਾ ਤੇ ਕੰਮ ਕਰ ਹੀ ਸਕਦੇ ਨਾ ਆਪਾਂ, ਜਦੋਂ ਸਬਜ਼ੀ ਤੇ ਆਪਣੇ ਘਰ ਦੀ ਹੋਵੇ ਤੇ ਫੇਰ ਹੀ ਵਾਰਾ ਖਾਂਦੀ ਇੰਨੀ, ਨਹੀਂ ਤੇ ਕਿੱਥੇ। ਤੇ ਇਹ ਵੀਰ ਆਪਣੇ ਸਬਜ਼ੀ ਨੂੰ ਸਾਂਭਦੇ ਆ ਤੇ ਬੂਟਿਆਂ ਨੂੰ, ਕਿਉਂਕਿ ਜੇ ਓਨੀ ਸਬਜ਼ੀ ਜੇ ਮੁੱਲ ਲੈਣੀ ਪਵੇ ਤੇ ਬੰਦਿਆਂ ਦਾ ਖਰਚਾ ਜਿਹੜਾ ਵਾ ਓਨਾ ਪੈ ਜਾਂਦਾ। ਇਹਨਾਂ ਨੇ ਹੁਣ ਸਬਜ਼ੀ ਲਾ ਕੇ ਸਾਂਭਣੀ, ਬੂਟੇ ਸਾਂਭਣੇ, ਸਾਰਾ ਕੁਝ ਕਰਨਾ। ਉਹ ਗੰਢੇ ਵੀ ਲਾਉਣੇ ਯਾਰ ਕੀ ਆਪਾਂ ਯਾਰ। ਆਹੋ, ਕਣ ਲਿਆ ਕੇ ਨਾ।
ਨਹੀਂ, ਆਪਾਂ ਲੈ ਆਉਣਾ ਮੁੱਲ ਈ। ਨਹੀਂ ਲਿਆਂਦਾ ਗੱਲ ਨਾ, ਉਹ ਤਾਂ ਗੰਢੀ ਲਾਈ, ਉਹ ਡੱਬੀ ਚ ਨਹੀਂ।
ਉਹ ਬੀਜਿਆ ਨਾ ਡੈਡੀ ਨੇ ਕੁਛ। ਰਿਪੇਅਰਾਂ ਦਾ ਕੰਮ ਜੋਰਾਂ ਸ਼ੋਰਾਂ ਤੇ, ਉਹ ਜੋਧੇ ਵੀਰ ਦੀ ਆਪਣੀ ਬਣਾ ਲਿਆ ਕਰ, ਮੈਂ ਗੁੱਸਾ ਬੜਾ ਕਰਦਾ। ਆਂਹਦਾ ਮੇਰੀ ਨਹੀਂ ਬਣਾਉਂਦੇ। ਜੋਧੇ, ਤਿੰਨਾਂ ਬੰਦਿਆਂ ਦਾ ਉਲਾਂਭਾ ਆ ਗਿਆ ਆਪਣੀ ਉਦਣ ਜਿਹੜੀ ਯੂਨੀਵਰਸਿਟੀ ਵਾਲੀ ਵੀਡੀਓ ਦਾ।
ਮੈਨੂੰ ਹਾਸਾ ਆਉਂਦਾ ਇੱਕ ਵੀਡੀਓ ਤੂੰ ਪਾਈ ਅੱਜ ਬਲਰਾਜ ਮੁੰਡੇ ਨੇ ਪਾਈ। ਉਹਨੇ ਤੇਰੇ ਨਾਲ ਲੜ ਪੈਣਾ ਅੱਜ।
ਕਿੰਨੇ?
ਕਰ ਲਾ ਚੇਤਾ ਤੂੰ।
ਪਾਰਟੀ ਨੂੰ ਗੱਫਾ ਪਾਣੀ ਦੁਪਹਿਰ ਦਾ ਪਹੁੰਚਾ ਤਾ। ਹੁਣ ਦੂਜੇ ਬੰਦੇ ਜਿਹੜੇ ਆਪਣੇ ਲੱਗੇ ਆ ਝੋਨੇ ਦਾ ਬੀਜ ਸਾਫ਼ ਕਰਨ, ਨਾਲੇ ਵੇਖ ਕੇ ਆਉਣੇ ਆ, ਨਾਲੇ ਵੇਖਨੇ ਕਿੰਨਾ ਕੁ ਸਾਫ਼ ਕੀਤਾ, ਨਾਲੇ ਰੋਟੀ ਪਾਣੀ ਦੇ ਆਉਣੇ ਆ, ਚਾਹ ਦੀ ਥਰਮੋਸ ਤੇ ਰੋਟੀ। ਦੋ ਬੰਦੇ ਉੱਥੇ ਆ। ਹੁਣ ਕੱਢਦੇ ਆ ਤੇ ਸਾਰਾ ਕੱਖ ਕੁੱਖ ਵਿੱਚੋਂ ਕੱਢ ਦਾਂਗੇ, ਐ ਸਫਾਈ ਕਰਾਂਗੇ, ਜਿਹੜਾ ਵਿੱਚ ਵਾਧੂ ਘਾਟੂ ਬੂਟਾ ਸਾਰਾ ਸਾਫ਼ ਕਰਕੇ। ਜੇ ਕਿਸੇ ਨੇ ਬੀ ਬੂ ਲੈਣਾ ਆ, ਮੈਨੂੰ ਦੱਸ ਦਿਓ, ਬੀ ਦਾ ਪ੍ਰਬੰਧ ਕਰਨਾ ਆਪਾਂ ਪੂਰਾ।
ਉੱਤਰ ਗਏ ਫਿਰਨੀ ਤੇ ਫਿਰਨੀਓਂ ਕੱਢਾਂਗੇ ਗੱਡੀ ਬਾਹਰ। ਹਲ ਦੇ ਨਾਲ ਫਿਰਨੀ ਦੇ ਦੋਵਾਂ ਸਾਈਡਾਂ ਤੇ ਮਿੱਟੀ ਪਾ ਕੇ ਅਸੀਂ ਕਰ ਲਿਆ ਰਾਹ। ਰਾਹ ਨੀਵਾਂ ਰਹਿ ਗਿਆ ਤੇ ਪੈਲੀਆਂ ਹੋਈਆਂ ਉੱਚੀਆਂ। ਹੁਣ ਏਦਾਂ ਪਾਣੀ ਖਲੋ ਜਾਂਦਾ ਇੱਥੇ। ਬੜੇ ਜ਼ੋਰ ਨਾਲ ਫਿਰਨੀ ਬਣੀ। ਹੁਣ ਹੋ ਗਿਆ ਕੰਮ ਥੋੜ੍ਹਾ ਜਿਹਾ ਖਰਾਬ। ਹੁਣ ਆ ਗਏ ਅੱਜ ਆਪਾਂ ਝੋਨਾ ਵੇਖਣ ਆਪਦਾ। ਕਿੰਨਾ ਖੱਤੇ ਸਾਫ਼ ਹੋ ਗਏ ਓਏ ਸ਼ੇਰੋ? ਇੱਧਰੋਂ ਕੋਈ ਬੂਟਾ ਨਾ ਛੱਡਿਓ ਚੰਗਾ।
ਨਹੀਂ ਨਹੀਂ, ਐ ਸਫਾਈ ਕਰੀ ਜਾਂਦੇ, ਤਸੱਲੀ ਨਾਲ ਕਰਦੇ ਹਾਂ।
ਜਾਮਣੂ ਦਾ ਰੁੱਖ, ਛਾਂ ਵੱਖਰੀ ਆ। ਤੇ ਐਂ ਕਰਿਓ ਫਿਰ ਹੁਣ।
ਹਾਂਜੀ।
ਆ ਮੰਜਾ।
ਲੈ ਜਾਣਾ?
ਆ ਕੋਈ ਨਹੀਂ, ਅਜੇ ਬਹਿ ਜਾਓ ਘੜੀ, ਬਹਿਨੇ ਆ।
ਅੱਛਾ।
ਮੁੜ ਕੇ ਆਪਾਂ ਲੈ ਜਾਣਾ ਏ। ਇੱਧਰ ਸਾਰੇ ਆਪਣੀ ਮੋਟਰਾਂ ਦੇ ਪਾਈਪ ਲਾਈਨ ਪਈ ਆ, ਇੱਧਰ ਕੋਈ ਦਿੱਕਤ ਨਹੀਂ। ਜਿੰਨਾ ਇੱਧਰ ਸੁੱਖ ਵਾ, ਓਨੀ ਉੱਧਰ ਥੋੜ੍ਹੀ ਤੰਗੀ ਆ ਆਪਾਂ ਨੂੰ ਦਰਿਆ ਵਾਲੀ ਸਾਈਡ ਤੇ। ਬਾਕੀ ਕਿਰਪਾ, ਆਪਾਂ ਨੂੰ ਨਹੀਂ ਲੱਗਦਾ ਤੰਗੀ ਸ਼ੰਗੀ। ਆਹ ਆਪਣਾ ਸੈਲਰ ਆ ਜੀ। ਹੁਣ ਰੰਗ ਰੁੰਗ ਹੋਣ ਡਿਆ, ਰਿਪੇਅਰ ਹੋਣ ਡਈ ਸਾਰੀ। ਬਹੁਤ ਸੋਹਣਾ ਝੋਨਾ, ਇਹ ਲੇਟ ਆ ਥੋੜ੍ਹਾ ਜਿਹਾ। ਇਹ ਅਜੇ ਗੋਭ ਤੇ ਆਇਆ ਝੋਨਾ। ਹੁਣ ਆ ਵੇਖੋ, ਸਾਰਾ ਜਿੰਨਾ ਵਾਧੂ ਘਾਟੂ ਬੀਜ ਜਿਹੜਾ ਸੀ, ਇੱਥੇ ਆਣ ਕੇ ਕੱਢ ਦਿਆ ਕਰੋ ਤੇ ਇਹ ਚੋਭਾ ਵਾ ਤੇ ਮੁੜ ਕੇ ਗਾਂਹ ਨਹੀਂ ਵੱਧਦਾ ਇਹ। ਸਾਰੇ ਪਾਈਪ ਲਾਈਨਾਂ ਪਈਆਂ ਤੇ ਅਸੀਂ ਇਸ ਹਿਸਾਬ ਨਾਲ ਮੋਗੇ ਬਣਾਏ ਸੀ ਵੀ ਜਿੱਦਾਂ ਵੀ ਸਿਆਲਾਂ ਦੇ ਵਿੱਚ ਜਿੰਨਾ ਕਿਆਰਾ ਭਰਨਾ, ਉਸ ਹਿਸਾਬ ਦੇ ਨਾਲ ਹੀ ਮੋਹੇ ਰੱਖੇ, ਹੌਜੀਆਂ ਬਣਾਈਆਂ। ਇਹਦੇ ਨੂੰ ਸਿੱਧੀਆਂ ਵੱਟਾਂ ਪਾ ਦਈ ਦੀਆਂ। ਇੱਥੋਂ ਸਿੱਧੀ ਵੱਟ ਪਾ ਦੇਣੀ, ਇੱਕ ਕਿਆਰਾ ਇੱਧਰ ਭਰ ਜਾਣਾ, ਇੱਕ ਇੱਧਰ, ਏਦਾਂ ਹੀ ਇੱਧਰਲੇ ਬੰਨੇ ਆ। ਨਹੀਂ ਤੇ ਇੱਥੇ ਇੱਕ ਏਡੀ ਤਗੜੀ ਆੜ ਹੁੰਦੀ ਸੀ ਨੀ ਵੀ ਗੱਲ ਹੀ ਦੂਰ ਵਾਲੀ ਹੁੰਦੀ। ਹਿਸਾਬ ਨਾਲ ਪੂਰਾ ਉੱਤੋਂ ਦੀ ਟਰੈਕਟਰ ਲੰਘ ਜਾਂਦਾ ਹੁੰਦਾ ਸੀ। ਤੇ ਹੁਣ ਬਹੁਤ ਵਧੀਆ ਨਜ਼ਾਰਾ ਬੱਝਾ।
ਕਿਉਂਕਿ ਜਿੰਨਾ ਕੁ ਆਪਣੀਆਂ ਆਡਾਂ ਦੇ ਵਿੱਚ ਥਾਂ ਪਿਆ ਵਾ, ਓਨੇ ਕੁ 'ਚ ਪਾਈਪ ਲਾਈਨ ਦਾ ਕਿੱਲੇ ਦਾ ਖਰਚਾ ਪੂਰਾ ਹੋ ਜਾਂਦਾ। ਇਸ ਕਰਕੇ ਪਹਿਲਾਂ ਤਾਂ ਚਲੋ ਆਪਣੇ ਕੋਲ ਸਾਧਨ ਨਹੀਂ ਹੁੰਦੇ, ਅੱਜ ਕੱਲ੍ਹ ਤੇ ਬਹੁਤ ਸਾਧਨ। ਮਿਣ ਕੇ ਵੇਖ ਲਿਓ, ਜਿੰਨਾ ਖਰਚਾ ਤੁਹਾਡਾ ਇੱਕ ਪਾਈਪ ਲਾਈਨ ਤੇ ਆਉਣਾ, ਜਿੰਨੀ ਆੜ ਹੁੰਦੀ ਨਾ ਵੱਡੀ, ਤੇ ਉਹਦੀ ਪੈਲੀ ਬਣਾ ਕੇ ਫਸਲ ਦਾ ਕੱਢ ਲਿਓ, ਤੁਹਾਡੇ 2 ਸਾਲਾਂ ਦੇ ਵਿੱਚ ਪੂਰਾ ਹੋ ਜਾਣਾ। ਬਹੁਤ ਵਧੀਆ ਚੀਜ਼ ਆ ਪਾਈਪ ਲਾਈਨ। ਨਾਲੇ ਤੇ ਪਾਣੀ ਰਾਤ ਨੂੰ ਉੱਠ ਉੱਠ ਕੇ ਵੇਖਣ ਦੀ ਲੋੜ ਨਹੀਂ। ਆਹ ਸੋਲਰ ਵਾਲੀ ਮੋਟਰ ਹੁਣ ਸ਼ਾਮਾਂ ਪੈਂਦੀਆਂ ਜਾਂਦੀਆਂ, ਪਾਣੀ ਥੋੜ੍ਹਾ ਥੋੜ੍ਹਾ ਘੱਟ ਕਰੀ ਜਾਂਦੀ। ਪਿੰਡ ਵਾਲੇ ਸਾਈਡ ਮੋਟਰਾਂ ਇਹ ਸਾਰੇ ਸੜਕਾਂ ਜਾਂਦੀਆਂ, ਕੋਈ ਬਾਹਲਾ ਤੰਗੀ ਨਹੀਂ ਆ। ਪਾਰ ਸਾਰੇ ਤੁਰ ਕੇ ਜਾਣਾ ਪੈਣਾ। ਘੇਰੇ ਘੇਰੇ ਸੜਕਾਂ ਸਾਰੀ ਪੈਲੀ ਦੇ। ਮਾਰੋ ਗੇੜਾ, ਵੇਖੋ ਪਾਣੀ ਪੂਣੀ ਦੀ ਚੱਲ ਮੇਰੇ ਭਾਈ। ਹੁਣ ਚੱਲੇ ਆਪਾਂ ਮਾਸਟਰ ਵਾਲੀ ਪੈਲੀ। ਹੜ੍ਹ ਦੇ ਨਾਲ ਆ ਸਾਰੀਆਂ ਧਰੇਕਾਂ ਸੁੱਕ ਗਈਆਂ। ਆਹ ਦੂਜੀ ਦੇਸੀ ਧਰੇਕ ਆ, ਉਹ ਗੁੰਮੀ ਧਰੇਕ ਸੀ। ਹੁਣ ਆਹ ਪਿਲਕਣ ਰਹਿ ਗਈ ਮੋਟਰ ਤੇ। ਇੱਥੇ ਵੀ ਸਾਰੇ ਪਾਈਪ ਲਾਈਨ ਪਈ ਆ। ਦੋ ਮੋਟਰਾਂ ਇੱਥੇ, ਕਿਸੇ ਪਾਣੀ ਸੁੱਟ ਕੇ ਤੇ ਪਾਈਪ ਲਾਈਨ ਗਾਂਹ ਦੀ ਗਾਂਹ ਕੱਢੀਏ। ਇੱਥੇ ਝੋਨੇ ਦੀ ਸਫਾਈ ਹੋ ਗਈ ਆ ਤੇ ਸਾਰਾ ਬੀ ਬੂ ਫੜ ਲਿਆ ਜਿੰਨਾ ਹੈਗਾ ਏ। ਇੱਕ ਮੋਟਰ ਆ ਉਹ। ਵਰਮੇ ਦਾ ਸਾਈਜ਼ ਉੱਡਿਆ, ਵੇਖੋ ਖਲਾਰਾ।
ਇੰਨਾ ਖਲਾਰਾ ਮਸ਼ੀਨ ਦਾ। ਆਹ ਮੁੰਡਾ ਅੱਜ ਵੇਖ ਲਓ ਮਸ਼ੀਨ ਦੀ ਰਿਪੇਅਰ ਕਰਨ ਆਇਆ ਨਾਲ ਸਾਡੇ। ਕੀ ਨਾਂ ਓਏ? ਹੈਲੋ, ਮੱਕੀ ਨੇ ਸਾਰੀ ਮਸ਼ੀਨ ਦੀ ਡੰਡ ਲਾਹੀ ਪਈ। ਹੁਣ ਸਾਰੀ ਵਿੱਚੋਂ ਰੰਗ ਕੀਤੀ ਧੋ ਕੇ। ਤੇ ਬੈੱਡ ਬੁੱਡ ਸਾਰਾ ਕੁਝ ਰੰਗ ਮਾਰਿਆ, ਸਟਾਫ ਵਾਕਰ ਸਾਰੇ ਤੋੜ ਤੇ। ਸਾਰਾ ਕੋਈ ਨਵਾਂ ਪੈ ਗਿਆ, ਸਾਰੀਆਂ ਚੈਨਾਂ। ਲਾਈ ਜੋਦੇ ਨੇ ਕਿਸੇ ਬੰਨੇ ਗੱਲ ਕਿ ਨਹੀਂ?
ਅੱਧੀ ਕੁ ਲੱਗੀ।
ਕਿੰਨੇ ਲਿਆਉਣੇ ਪੈਣੇ? ਪੁੱਟ ਕੇ ਰੱਖ ਨਾ ਸਾਰੇ ਬੈਰਿੰਗ।
ਲੌਕ ਲਾ ਕੇ ਪੁੱਟਦੇ ਇਹਨਾਂ ਦੇ ਹੁਣ।
ਸਾਰੇ ਓਨਾ ਚਿਰ ਪੁੱਟ ਪੱਟ ਲਾ, ਮੁੜ ਕੇ ਸਵੇਰੇ ਜਾ ਕੇ ਲੈ ਆਉਣੇ ਬੈਰਿੰਗ। ਜੇ ਕਹਿ ਤਾ ਤੇ ਫਿਰ ਸਵੇਰੇ ਪਾ ਦੇਣੇ ਆਪਾਂ ਤੇ। ਇੱਕ ਤੇ ਰੈਡੀ ਹੋ ਗਿਆ ਕਿ ਨਹੀਂ? ਆਹ ਆਪਣੀ ਗੱਡੀ ਸੰਧੂ ਮੋਟਰਸ। ਇਹ ਸੈਲਰ ਦੇ ਵਿੱਚ ਲਾਈਆਂ ਗੱਡੀਆਂ। ਮੈਂ ਲੈ ਕੇ ਦੇਣੀ। ਓਏ, ਇਹਦੀ ਮੰਮੀ ਨੇ ਨਾ, ਮੈਂ ਲੈ ਕੇ ਦੇਣੀ ਇਹਨੂੰ ਵਿਸ਼ਾਲ। ਇਹਦੀਆਂ ਭੰਦੀ ਲੱਤਾਂ ਮੈਂ।
ਨਹੀਂ, ਹੁਣ ਨਹੀਂ ਜਾਂਦੀ। ਉਹਨੇ ਕੱਲ੍ਹ ਪਤਾ ਨਹੀਂ ਕਿਹੜੇ ਦਿਲ ਨਾਲ ਘੱਲਤਾ ਇਹਨੂੰ।
ਆਏ ਵਿਸ਼ਾਲ ਕੰਪਨੀ ਦਾ ਮੁੰਡਾ, ਵਿਸ਼ਾਲ ਹੀ ਆਪਾਂ ਲੈ ਕੇ ਦੇਣੀ ਇਹਨੂੰ ਹੁਣ।
ਉਹ ਰਾਣਾ ਬਣੀ।
ਪੁਲਿਆਂ ਦੀ ਹੋ ਗਈ ਸਫਾਈ। ਇਹਨੂੰ ਰਾਡਾਂ ਰੂਡਾਂ ਲਾ ਦਈਏ ਬੜੀ।
ਤੂੰ ਉੱਧਰ ਚੱਲ।
ਚੁੱਕ ਲਿਆਵਾਂ ਦੋਵੇਂ ਇੱਕ ਵਾਰ ਲੈ ਆਵਾਂਗੇ।
ਦਾ ਨਾਲ ਉਹਦੇ ਪਿਓ ਦੇ ਪੂਰੀ ਹੈਲਪ। ਐਦਾਂ ਕਹਿੰਦੇ ਮਿਹਨਤਾਂ ਨਾਲ ਮੰਜ਼ਿਲਾਂ ਪਾਈਆਂ ਜਾਂਦੀਆਂ। ਹੁਣ ਤੋਂ ਬੱਚਾ ਮਿਹਨਤ ਕਰੂਗਾ ਤੇ ਆਉਣ ਵਾਲੇ ਸਮੇਂ 'ਚ ਵੱਡਾ ਫੋਰਮੈਨ ਬਣੂਗਾ। ਐਦਾਂ ਹੁੰਦਾ ਈ ਵੇਲਾ। ਸਾਡੇ ਇਹਦਾ ਪਿਓ ਆ ਫੋਰਮੈਨ ਆ ਤੇ ਗਾਂਹ ਮੁੰਡਾ ਹੁਣ ਸਿੱਖਣ ਡਿਆ ਜਾਚ। ਇਹਨੂੰ ਜਾਂ ਬੱਤੀ।